ਪਠਾਨਕੋਟ ਵਿਖੇ ਮਨਾਇਆ ਗਿਆ ਤੀਜ ਦਾ ਤਿਉਹਾਰ, ਲੇਡੀ ਪੁਲਿਸ ਅਧਿਕਾਰੀਆਂ ਸਣੇ ਜੈਪੁਰ ਤੋਂ ਆਈ ਸ਼ੋ ਸਟੋਪਰ ਨੇ ਕੀਤੀ ਸ਼ਿਰਕਤ। ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਤੋਂ ਆਈਆਂ ਕੁੜੀਆਂ ਨੇ ਪੰਜਾਬੀ ਵਿਰਸੇ ਨਾਲ ਸੰਬੰਧਿਤ ਝਾਕੀਆਂ ਕੀਤੀਆਂ ਪੇਸ਼। ਅੱਜ ਦੀ ਨੌਜਵਾਨ ਪੀੜ੍ਹੀ ਆਪਣੇ ਪੰਜਾਬੀ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ ਹੈ ਜਿਸ ਨੂੰ ਜਿੰਦਾ ਰੱਖਣ ਦੇ ਲਈ ਅੱਜ ਵੀ ਕੁਝ ਸੰਸਥਾਵਾਂ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਨੇ ਤਾਂ ਜੋ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਸੱਭਿਆਚਾਰ ਦੇ ਨਾਲ ਜੋੜਿਆ ਜਾ ਸਕੇ। ਅਜਿਹੀ ਹੀ ਇੱਕ ਝਲਕ ਪਠਾਨਕੋਟ ਵਿਖੇ ਵੇਖਣ ਨੂੰ ਮਿਲੀ, ਜਿੱਥੇ ਤੀਆਂ ਦੇ ਤਿਉਹਾਰ ਤੀਜ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਲੇਡੀ ਪੁਲਿਸ ਅਧਿਕਾਰੀਆਂ ਸਣੇ ਜੈਪੁਰ ਤੋਂ ਆਈ ਸ਼ੋ ਸਟੋਪਰ ਏਕਤਾ ਤਿਵਾੜੀ ਨੇ ਸ਼ਿਰਕਤ ਕੀਤੀ। ਇਸ ਮੌਕੇ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਤੋਂ ਇਸ ਤਿਉਹਾਰ ਨੂੰ ਮਨਾਉਣ ਦੇ ਲਈ ਪਹੁੰਚੀਆਂ ਕੁੜੀਆਂ ਨੇ ਆਪਣੇ ਪੰਜਾਬੀ ਵਿਰਸੇ ਨਾਲ ਸੰਬੰਧਿਤ ਪੇਸ਼ਕਾਰੀ ਕੀਤੀ ਅਤੇ ਭੰਗੜਾ ਪਾਇਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਹੋਏ ਇਹਨਾਂ ਕੁੜੀਆਂ ਨੇ ਕਿਹਾ ਕਿ ਸੰਸਥਾ ਵੱਲੋਂ ਨੌਜਵਾਨ ਪੀੜ੍ਹੀ ਨੂੰ ਪੰਜਾਬੀ ਵਿਰਸੇ ਨਾਲ ਜੋੜਨ ਦੇ ਲਈ ਜੋ ਉਪਰਾਲੇ ਕੀਤੇ ਜਾ ਰਹੇ ਹਨ, ਉਹਨਾਂ ਵੱਲੋਂ ਇਸ ਦੀ ਸ਼ਲਾਘਾ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਇਹਨਾਂ ਪ੍ਰੋਗਰਾਮਾਂ ਰਾਹੀਂ ਕੁੜੀਆਂ ਦੇ ਵਿੱਚ ਹੌਸਲਾ ਵੱਧਦਾ ਹੈ ਅਤੇ ਭਵਿੱਖ ਦੇ ਵਿੱਚ ਅੱਗੇ ਵਧਣ ਦੇ ਲਈ ਉਹਨਾਂ ਨੂੰ ਮਦਦ ਮਿਲੇਗੀ। ਦੂਜੇ ਪਾਸੇ ਜਦ ਇਸ ਪ੍ਰੋਗਰਾਮ ਨੂੰ ਕਰਾਉਣ ਵਾਲੇ ਸੰਸਥਾ ਦੇ ਸੰਚਾਲਕਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਾਡਾ ਇਲਾਕਾ ਬਹੁਤ ਹੀ ਪਿਛੜਿਆ ਹੋਇਆ ਹੈ ਅਤੇ ਸਾਡੀ ਨੌਜਵਾਨ ਪੀੜ੍ਹੀ ਆਪਣੀ ਪੰਜਾਬੀ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ, ਜਿਸ ਨੂੰ ਬਚਾਉਣ ਦੇ ਲਈ ਉਹਨਾਂ ਵੱਲੋਂ ਇਹ ਕਦਮ ਚੁੱਕੇ ਜਾ ਰਹੇ ਨੇ ਤਾਂ ਜੋ ਆਪਣੇ ਪੰਜਾਬੀ ਵਿਰਸੇ ਨੂੰ ਸਹੀ ਹੱਥਾਂ ਵਿੱਚ ਦੇ ਸਕੀਏ।
ਮੇਰਾ ਨਾਮ ਸ਼ਰੂਤੀ ਸ਼ਰਮਾ ਹੈ ਤੇ
ਅੱਜ ਅੱਜ ਤੁਸੀਂ ਇੱਥੇ ਪਾਰਟਿਸਿਪੇਟ ਕੀਤਾ, ਕਿੱਦਾਂ ਦਾ ਲੱਗਾ?
ਸਰ, ਮੈਨੂੰ ਬਹੁਤ ਚੰਗਾ ਲੱਗਿਆ ਕਿਉਂਕਿ ਅੱਜ ਕਮਲ ਵੈਲਫੇਅਰ ਤੇ ਟ੍ਰੇਨਿੰਗ ਸੁਸਾਇਟੀ ਵੱਲੋਂ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਤੀਆਂ ਦਾ ਤਿਉਹਾਰ ਜਿਹੜਾ ਸਾਡੇ ਪੰਜਾਬੀ ਸੱਭਿਆਚਾਰ ਦਾ ਇੱਕ ਅਭਿੰਨ ਇੱਕ ਤਿਉਹਾਰ ਹੈ। ਇਹਦੇ ਵਿੱਚ ਸਾਡੀ ਜਿਹੜੀਆਂ ਧੀਆਂ ਹੁੰਦੀਆਂ, ਉਹ ਆਪਣੇ ਪੇਕੇ ਆ ਕੇ ਅ, ਇਹਨੂੰ ਮਨਾਉਂਦੀ ਹੈ। ਰੰਗ ਬਿਰੰਗਾ ਤਿਉਹਾਰ ਹੈ ਤੇ ਅੱਜ ਇਹਨਾਂ ਨੇ ਜਿਹੜਾ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਤੇ ਮੈਂ ਫਸਟ ਟਾਈਮ ਇੱਥੇ ਪਰਫਾਰਮ ਕੀਤਾ ਤੇ ਮੈਨੂੰ ਬਹੁਤ ਅੱਛਾ ਲੱਗਿਆ।
ਕੀ ਲੱਗਦਾ, ਜਿਹੜੇ ਇਹੋ ਜਿਹੇ ਪ੍ਰੋਗਰਾਮ ਹੁੰਦੇ ਆ, ਉਹਦੇ ਨਾਲ ਕੁੜੀਆਂ ਦੇ ਅੰਦਰ ਜਿਹੜਾ ਕੌਨਫੀਡੈਂਸ ਵੱਧਦਾ ਹੈ ਜਾਂ ਨਹੀਂ ਵੱਧਦਾ?
ਹਾਂਜੀ, ਬਿਲਕੁਲ ਸਰ, ਵੱਧਦਾ ਹੈ ਕਿਉਂਕਿ ਅੱਜ ਦਾ ਮੈਨੂੰ ਹੀ ਲੈ ਲਓ, ਮੈਂ ਅੱਜ ਫਸਟ ਟਾਈਮ ਪਰਫਾਰਮ ਕੀਤਾ। ਜਦੋਂ ਮੈਨੂੰ ਇਹਦੇ ਬਾਰੇ ਪਤਾ ਲੱਗਾ ਕਿ ਅੱਜ ਤੀਜ ਦਾ ਤਿਉਹਾਰ ਮਨਾਇਆ ਜਾ ਰਿਹਾ ਤੇ ਮੈਂ ਸਪੈਸ਼ਲੀ ਫਸਟ ਟਾਈਮ ਮੈਨੂੰ ਲੱਗਾ ਕਿ ਮੈਂ ਆਪਣੇ ਪੰਜਾਬੀ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰਾਂ ਸਾਰਿਆਂ ਸਾਹਮਣੇ ਤੇ ਕੌਨਫੀਡੈਂਸ ਜ਼ਰੂਰ ਵੱਧਦਾ ਹੈ। ਅੱਜ ਦਾ ਮੈਂ ਪਰਫਾਰਮ ਕੀਤਾ ਤੇ ਅੱਜ ਮੇਰਾ ਵੀ ਕੌਨਫੀਡੈਂਸ ਬੂਸਟ ਹੋਇਆ ਤੇ ਮੈਂ ਅੱਗੇ ਵੀ ਇੱਦਾਂ ਪਰਫਾਰਮ ਕਰਾਂਗੀ।
ਇਨ ਫਿਊਚਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਭਵਿੱਖ ਦੇ ਵਿੱਚ ਕੰਮ ਆਉਣਗੀਆਂ?
ਹਾਂਜੀ ਹਾਂਜੀ ਜ਼ਰੂਰ ਸਰ, ਕਿਉਂਕਿ ਸਾਨੂੰ ਬੱਚਿਆਂ ਨੂੰ ਹੀ ਸਾਨੂੰ ਜਦੋਂ ਅਸੀਂ ਪਰਫਾਰਮ ਕਰਾਵਾਂਗੇ, ਉਹਨਾਂ ਨੂੰ ਸਾਡੇ ਪੰਜਾਬੀ ਕਲਚਰ ਦੇ ਬਾਰੇ ਪਤਾ ਚੱਲੇਗਾ, ਤੀਜ ਦਾ ਤਿਉਹਾਰ ਕਿੱਦਾਂ ਮਨਾਇਆ ਜਾਂਦਾ ਹੈ, ਕਿ ਜਿੱਦਾਂ ਮੈਂ ਜਾਂ ਮੇਰੀ ਬੇਟੀ ਹੈ, ਉਹ ਅੱਗੇ ਪਰਫਾਰਮ ਕਰੇਗੀ, ਉਸ ਤਰ੍ਹਾਂ ਉਹਨੂੰ ਵੀ ਪਤਾ ਚੱਲੇਗਾ ਕਿ ਕੀ ਇਹਦਾ ਮਤਲਬ ਕਿ ਪੰਜਾਬੀ ਸੱਭਿਆਚਾਰ ਕਿੱਦਾਂ ਹੈ, ਕਿੱਦਾਂ ਮਨਾਇਆ ਜਾਂਦਾ ਹੈ। ਇਸ ਕਰਕੇ ਮੈਨੂੰ ਲੱਗਦਾ ਕਿ ਇਹ ਫੰਕਸ਼ਨ ਹੋਰ ਵੀ ਜ਼ਿਆਦਾ ਆਰਗੇਨਾਈਜ਼ ਕੀਤੇ ਜਾਣੇ ਚਾਹੀਦੇ ਹੈ।
जी मैम, क्या नाम है अपना?
मेरा नाम नैना है।
और जैसे आज तीज के त्योहार के ऊपर पार्टिसिपेट किया कमल वेलफेयर सोसाइटी की तरफ से, तो कैसा फील कर रहे हैं आप?
अच्छा फील हो रहा है, हर किसी को करना चाहिए। गर्ल्स का जो कॉन्फिडेंस लेवल है वो बढ़ता है, आगे जाके इन फ्यूचर काम आएगा ये सारी चीज़ें। अच्छा है।
और आपको आपके घर से कैसी सपोर्ट जो है वो मिल रही है इस, इस फील्ड में जाने के लिए?
अच्छी मिल रही है। मैं तो मना ही कर रही थी, मुझे मम्मा ने ही ज़बरदस्ती की है कि परफॉर्म कर, कॉन्फिडेंस बिल्ड होगा।
और मैं कहीं पे भी जाके ना बहुत ज़्यादा नर्वस हो जाती हूँ। अब मुझे मैंने फर्स्ट टाइम परफॉर्म किया, मुझे अच्छा फील हो रहा है।
और अ, जो लेडीज हैं, उनके लिए क्या अ, एक मैसेज देना चाहेंगी कि जैसे फील्ड में आने के लिए आना चाहिए बच्चों को कि नहीं?
आना चाहिए, उनका कॉन्फिडेंस बिल्ड होगा आगे जाके इन फ्यूचर, मतलब कि
जी।
और भी प्लेटफॉर्म अचीव कर सकते हैं वो, अ, अपनी लाइफ का गोल सेट कर सकते हैं।
जी मैम, क्या नाम है और यहाँ पे पार्टिसिपेट करने के लिए कौन आया हुआ है?
हेलो सर, मेरा नाम श्वेता शर्मा है और मेरी बेटी है काव्या, ये यहाँ पे पार्टिसिपेट करने के लिए आई है।
और इससे पहले भी बच्चे ने कभी परफॉर्म किया?
हाँ जी। हाँ जी सर, ये मैम का पहले भी शो एक था, वहाँ पे भी इसने विन किया था।
जी, बताइए।
फिर जलंधर गई थी ये मैम लेके इनको जलंधर गए थे, जो बच्चे पार्टिसिपेट कर रहे हैं इनके इनकी एकेडमी के, तो वो लेके जलंधर गए थे, वहाँ भी इसने सेकंड प्राइज जीता था मॉडलिंग में।
और बच्चियों को क्या मैसेज देना चाहती हैं?
मैं अ, सभी अ, को यही मैसेज देना चाहती हूँ कि अपने बच्चों को आगे से आगे लेके जाएं। अच्छा प्लेटफॉर्म है मैम, अ, गरीब बच्चों की, सबकी, जो नहीं कर सकते हैं, आगे नहीं पहुंच सकते हैं किसी भी रीज़न से, पैसे की वजह से, टाइम की वजह से, और भी कुछ रीजंस हो सकते हैं। मैम इनकी हेल्प करते हैं। मैम बहुत दूर तक बच्चों को पहुंचाते हैं और बच्चों का कॉन्फिडेंस बहुत आगे बढ़ता है, बहुत लेवल कॉन्फिडेंस लेवल अच्छा हो जाता है बच्चों का। Thank you sir.
Ki message ਦੇਣਾ ਚਾਹੋਗੇ?
ਅ, ਹਾਂਜੀ, ਮੈਂ ਕਮਲ ਵੈਲਫੇਅਰ ਸੁਸਾਇਟੀ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇੱਥੇ ਅੱਜ ਮਿਸ ਐਂਡ ਮਿਸਿਸ ਤੀਜ ਦਾ ਤਿਉਹਾਰ ਜਿਹੜਾ ਪਠਾਨਕੋਟ 'ਚ ਮਨਾਇਆ। ਇਹ ਬਹੁਤ ਅੱਛਾ ਉਪਰਾਲਾ ਹੈ ਆਪਣੀਆਂ ਛੋਟੀਆਂ-ਛੋਟੀਆਂ ਐਨਜੀਓਜ਼ ਦਾ ਕਿ ਜਿਹੜੇ ਇਦਾਂ ਦੇ ਉਪਰਾਲੇ ਕਰਦੇ ਨੇ, because ਸਾਡਾ ਜਿਹੜਾ ਕਲਚਰ ਆ ਪੰਜਾਬ ਦਾ, ਉਹਨੂੰ ਅੱਜ ਕੱਲ੍ਹ ਦਾ ਯੂਥ ਭੁੱਲਦਾ ਜਾ ਰਿਹਾ। ਐਵੇਂ ਦੇ ਜਿਹੜੇ ਇਨੀਸ਼ੀਏਟਿਵਸ ਲਏ ਜਾਂਦੇ ਨੇ ਐਨਜੀਓਜ਼ ਵੱਲੋਂ, ਇਹ ਬਹੁਤ ਹੀ ਮਤਲਬ ਕਿ ਪ੍ਰੇਜ਼ ਕਰਨਾ ਬਣਦਾ ਇਹਨਾਂ ਦਾ। ਤੋਂ ਮੈਂ ਤੁਹਾਡੇ ਚੈਨਲ ਤੋਂ ਮੈਸੇਜ ਕਰਾਂਗੀ ਕਿ ਆਪਾਂ ਨੂੰ ਐਵੇਂ ਦੇ ਜਿਹੜੇ ਕਲਚਰ ਐਕਟੀਵਿਟੀਜ਼ ਆ, ਇਹਨਾਂ ਜੁੜਨਾ ਚਾਹੀਦਾ, because ਇਹਨਾਂ ਐਕਟੀਵਿਟੀਜ਼ ਨਾਲ ਜੁੜਦੇ ਹਾਂ ਆਪਾਂ ਤੇ ਸਾਨੂੰ ਸਾਡੇ ਕਲਚਰ ਬਾਰੇ ਪਤਾ ਰਹਿੰਦਾ।